ਲੋਕਾਂ ਨੂੰ ਇਨਸਾਫ ਚਾਹੀਦਾ। ਲੋਕ ਇਨਸਾਫ ਪਸੰਦ ਲੋਕ ਨੇ। ਲੋਕ ਕਦੀ ਸ਼ਾਂਤੀ ਦੇ ਅਸੀਂ ਪੁਜਾਰੀ ਆ, ਕਦੀ ਕਿਸੇ ਨੇ ਸ਼ਾਂਤੀ ਨਹੀਂ ਭੰਗ ਕੀਤੀ। ਰਾਜੇਵਾਲ ਸਾਹਿਬ ਇਹ ਗੱਲ ਕਹਿੰਦੇ ਹੁੰਦੇ ਸੀ, ਜੇ ਸ਼ਾਂਤ ਰਵਾਂਗੇ ਤੇ ਮੋਰਚੇ ਜਿਹੜੇ ਥਾਣਿਆਂ ਦੇ ਵਿੱਚ ਅਫਸਰ, ਅਨਟ੍ਰੇਨਡ ਅਫਸਰ ਲਾਏ ਆ, ਜਿਹੜੇ ਲੋਕਾਂ ਨਾਲ ਗਲਤ ਕੰਮ ਕਰ ਰਹੇ ਆ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇ ਨਾ ਕਾਰਵਾਈ ਹੋਈ ਤੇ ਓਨਾ ਚਿਰ ਝੂਠੇ ਪਰਚੇ ਉਹਨਾਂ ਬੱਚੀਆਂ ਤੇ, ਉਹਨਾਂ ਭਰਾਵਾਂ ਤੇ। ਦੱਸ ਆਪਣੇ ਐਸਐਚਓ ਨੂੰ, ਤੂੰ ਕਹਿ ਕਦੀ ਵੀ ਦਬਣ ਵਾਲੇ ਲੋਕ ਨਹੀਂ ਗੇ, ਤੇਰੇ ਮਨ 'ਚ ਭੁਲੇਖਾ ਐਸਐਚਓ ਸਾਹਿਬ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਮਸਲਾ ਜ਼ਮੀਨਾਂ ਦਾ ਨਹੀਂ ਵੀ ਜਿਹੜਾ ਜ਼ਮੀਨਾਂ ਵਾਲਾ ਉਹੀ ਹੈ, ਹਾਂ, ਮਸਲਾ।
ਹਰਪਾਲ ਸਿੰਘ ਜੀ, ਹਰਵਿੰਦਰ ਸਿੰਘ ਜੀ ਲੈ ਕੇ ਆ ਰਹੇ ਨੇ ਬਹੁਤ ਵੱਡਾ ਜਥਾ। ਜਥਾ ਸ਼ਾਹਕੋਟ ਤੋਂ ਵੀ ਪਹੁੰਚਣ ਵਾਲਾ ਹੀ ਆ, ਜਥਾ ਮਹਿਤਪੁਰ ਵਾਲਾ ਵੀ।
ਸਤਿ ਸ੍ਰੀ ਅਕਾਲ।
ਬੋਲੇ ਜਲੰਧਰ ਕੈਂਟ ਵਾਲੇ ਵੀ ਆ ਗਏ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਸਵਿੰਦਰ ਸਿੰਘ ਆਜ਼ਾਦ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਕਿਸਾਨ ਜਸਵਿੰਦਰ ਸਿੰਘ ਆਜ਼ਾਦ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਐਸਐਚਓ ਕਰਪਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਐਸਐਚਓ ਕਰਪਟ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਐਸਐਚਓ ਤੇਰੀ ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਐਸਐਚਓ ਤੇਰੀ ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਜੀ ਆਇਆਂ ਨੂੰ ਭਾਜੀ, ਬੈਠੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਾੜੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਐਸਐਚਓ ਕਰਪਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐਸਐਚਓ ਸਦਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐਸਐਚਓ ਸਦਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐਸਐਚਓ ਤੇਰੀ ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਐਸਐਚਓ ਤੇਰੀ ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਧੱਕੇਸ਼ਾਹੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਧੱਕੇਸ਼ਾਹੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਝੰਡੇ ਵੀ ਆਪਣੇ ਉੱਡਣੇ ਚਾਹੀਦੇ ਆ ਤੇ ਝੰਡਿਆਂ ਨਾਲ ਹੀ ਜਿੰਨੀ
ਹਾਂਜੀ ਭਾਜੀ, ਮੈਂ ਕਿਹਾ ਜੀ ਐਫਆਈਆਰ ਦੀ ਕਾਪੀ ਤਾਂ ਲੈ ਲਈ ਆ।
ਇਸ ਕਰਕੇ ਇਹ ਸਾਡੇ ਵਿੱਚ ਪਾਵੋ, ਸਾਡੇ ਕੌਮ ਦੇ ਵਿੱਚ ਪਾਵੋ। ਆਪੋ ਆਪਣੀਆਂ।
ਕਸ਼ਮੀਰ ਸਿੰਘ ਜੀ, ਅੱਜ ਕੀ ਕਾਰਨ ਹੋਇਆ ਜਿਹੜਾ ਤੁਹਾਨੂੰ ਥਾਣੇ ਸਦਰ ਦੇ ਬਾਹਰ ਨਕੋਦਰ ਦੇ ਧਰਨਾ ਲਾਣਾ ਪੈ ਰਿਹਾ?
ਸਭ ਤੋਂ ਪਹਿਲਾਂ ਤਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਗੁਰੂ ਦੀ ਤਾਕਤ ਨਾਲ ਅਸੀਂ ਤੁਰੇ ਫਿਰਦੇ ਹਾਂ, ਸਾਡੇ ਦੇਸ਼ ਦੀਆਂ ਸਰਕਾਰਾਂ ਸਾਡੇ ਨਾਲ ਬੜੇ ਧੱਕੇ ਕਰ ਰਹੀਆਂ। ਪਿੰਡ ਉੱਗੀ ਦੇ ਵਿੱਚ ਇੱਕ ਜਸਵਿੰਦਰ ਸਿੰਘ ਆਜ਼ਾਦ ਨਾਂ ਦਾ ਸਾਡਾ ਵਰਕਰ ਆ, ਬਹੁਤ ਵਧੀਆ। ਉਹਨਾਂ ਦਾ ਕੋਈ ਦੁਕਾਨਾਂ ਦਾ ਡਿਸਪਿਊਟ ਚੱਲਦਾ ਬੜੇ ਲੰਮੇ ਅਰਸੇ ਤੋਂ। ਦੇਖੋ, ਕਾਨੂੰਨ ਦੋ ਤਰ੍ਹਾਂ ਦੇ ਇੱਥੇ ਚੱਲ ਰਹੇ ਇਸ ਦੇਸ਼ ਵਿੱਚ। ਉਹਦੇ ਕੋਲ ਸਟੇ ਸੀ, ਸਟੇ ਦੇ ਬਾਵਜੂਦ SHO ਨੇ ਜਾ ਕੇ ਜਿੰਦੇ ਤੁੜਾ ਕੇ ਦੂਜੀ ਧਿਰ ਦਾ ਕਬਜ਼ਾ ਕਰਾਇਆ। ਕਬਜ਼ਾ ਕਰਾਉਣ ਤੋਂ ਬਾਅਦ ਉਹਦੇ ਘਰ ਵਾਲੀ ਤੇ, ਉਹਦੀਆਂ ਧੀਆਂ ਤੇ, ਉਹਦੇ ਆਪ ਦੇ ਉੱਤੇ, ਉਹਦੇ ਲਟਕੇ ਦੇ ਉੱਤੇ ਪਰਚਾ ਕਰਕੇ ਜਸਵਿੰਦਰ ਸਿੰਘ ਆਜ਼ਾਦ ਨੂੰ ਕੱਲ੍ਹ ਅੰਦਰ ਦਿੱਤਾ। ਉਦੂੰ ਮਾੜੀ ਗੱਲ ਕੀ ਕੀਤੀ? ਕੱਲ੍ਹ ਇਹ SHO ਨੇ ਸੱਦ ਕੇ ਉਹ ਦੂਜੀ ਧਿਰ ਉਹਨਾਂ ਦੇ ਵਿੱਚ ਬਿਠਾਲ ਕੇ, ਜੇ ਤੂੰ ਉਹਨਾਂ ਨੂੰ ਸੱਦਣਾ ਆ, ਤੂੰ ਸਾਨੂੰ ਵੀ ਦੱਸ, ਅਸੀਂ ਵੀ ਆਉਂਦੇ ਆ, ਸਾਹਮਣੋ ਸਾਹਮਣੀ ਗੱਲ ਹੋ ਜੂਗੀ। ਉਹਨਾਂ ਨੂੰ ਸੱਦ ਕੇ ਇੱਥੇ ਤੱਕ ਦਬਾਅ ਪਾਇਆ ਗਿਆ ਬਈ ਜਾਂ ਫੈਸਲਾ ਕਰ ਲਓ, ਨਹੀਂ ਤਾਂ ਮੈਂ ਫਿਰ ਅਰੈਸਟ ਪਾਊਂਗਾ। ਅਖੀਰ ਤੇ ਸ਼ਾਮੀਂ ਜਦੋਂ ਸਾਡੀ ਗੱਲ ਟੁੱਟੀ ਆ, ਮੈਂ ਕਿਹਾ ਤੁਸੀਂ ਅਰੈਸਟ ਪਾਓ, ਜੇ ਸਾਡੇ 'ਚ ਹਿੰਮਤ ਹੋਊਗੀ। ਅਸੀਂ ਅਰੈਸਟਾਂ ਪਾਈਆਂ। ਅਸੀਂ ਮਨਜੀਤ ਸਿੰਘ ਧਨੇਰ ਨੂੰ, ਦੇਸ਼ ਦਾ ਇਤਿਹਾਸ ਕਹਿ ਰਿਹਾ ਆ, ਸਜ਼ਾ 20 ਸਾਲ ਦੀ ਹੋ ਜੀ। ਕਿਸਾਨ ਯੂਨੀਅਨ ਅਸੀਂ ਉੱਥੇ ਇਕੱਠੇ ਹੋ ਕੇ ਜੇਲ੍ਹ ਦੇ ਮੂਹਰੇ ਧਰਨਾ ਲਾ ਕੇ ਅਸੀਂ ਆਪਣੇ ਕਿਸਾਨ ਆਗੂ ਨੂੰ, ਮਨਜੀਤ ਸਿੰਘ ਧਨੇਰ ਨੂੰ ਜੇਲ੍ਹ ਚੋਂ ਰਿਹਾਅ ਕਰਾਇਆ। ਤੇ SHO ਸਾਹਿਬ ਨੂੰ ਦੱਸਣਾ ਚਾਹੁੰਦੇ ਆ, ਤੇਰੀਆਂ ਅਰੈਸਟਾਂ ਸਾਡੇ ਅੱਗੇ ਕੁਝ ਨਹੀਂ ਕਰਨਗੀਆਂ। ਜੇ ਤੂੰ ਇਸੇ ਤਰ੍ਹਾਂ ਧੱਕੇ ਕਰੂੰਗਾ ਤੇ ਅਸੀਂ ਫਿਰ ਸੜਕਾਂ ਤੇ ਆਵਾਂਗੇ, ਅਸੀਂ ਪਿੰਡ ਪਿੰਡ ਜਾ ਕੇ ਮੁਜ਼ਾਹਰੇ ਤੇਰੇ ਖਿਲਾਫ ਕਰਾਂਗੇ। ਅਸੀਂ ਕਦੇ ਵੀ ਇਹ ਗੱਲ ਸਹਿਣ ਨਹੀਂ ਕਰਾਂਗੇ, ਤੂੰ ਜੋ ਮਰਜ਼ੀ ਕਰੀ ਜਾਵੇਂ। ਪੂਰੇ ਪੰਜਾਬ ਦੇ ਵਿੱਚੋਂ ਇੱਕ ਨੰਬਰ ਦਾ ਜ਼ਿਲ੍ਹਾ ਜਲੰਧਰ ਆ। ਜਲੰਧਰ ਜ਼ਿਲ੍ਹੇ ਦੇ ਵਿੱਚੋਂ ਇੱਕ ਨੰਬਰ ਦਾ ਥਾਣਾ ਨਕੋਦਰ ਦੇ ਏਰੀਆ, ਨਕੋਦਰ ਜਿਹਨੂੰ ਕਹਿੰਦੇ ਆਪਾਂ, ਬੜੇ ਸੁਲਝੇ ਲੋਕ ਨੇ ਇੱਥੇ। ਜੇ ਤੂੰ ਇਹਨਾਂ ਲੋਕਾਂ ਦੇ ਨਾਲ ਇਸੇ ਤਰ੍ਹਾਂ ਧੱਕੇ ਕਰੂੰਗਾ ਤੇ ਫਿਰ ਬਾਕੀ ਸ਼ਾਇਦ ਕਿਤੇ ਪਤਾ ਨਹੀਂ ਕਿੰਨੇ ਕਿੰਨੇ ਥਾਈਂ ਡਿਊਟੀ ਕੀਤੀ ਹੋਣੀ, ਤਾਂ ਤੂੰ ਕਿਵੇਂ ਧੱਕੇ ਕਰਦਾ ਰਿਹਾ ਹੋਊਗਾ, ਕਿਵੇਂ ਲੋਕ ਸਹਿਣ ਕਰਨਗੇ? ਇਹ ਸਾਡੀ ਬਰਦਾਸ਼ਤ ਤੋਂ ਬਾਹਰ ਆ। ਇਸ ਕਰਕੇ ਅੱਜ ਅਸੀਂ ਇਹ ਦੁਖੀ ਹੋ ਕੇ ਆਏ ਆ, ਨਹੀਂ ਤਾਂ ਮੂਹਰੇ ਕਣਕ ਦੀਆਂ ਵਾਢੀ ਆਉਣ ਵਾਲੀ ਆ, ਆਪਣੀਆਂ ਤਿਆਰੀਆਂ ਕਰਨੀਆਂ, ਸੌ ਅਸੀਂ ਆਪਣੇ ਸੰਦ ਜਿਹੜੇ ਤਿਆਰ ਕਰਨੇ ਹੁੰਦੇ ਆ, ਬੜੇ ਕੰਮ ਨੇ, ਵਿਸਾਖੀ ਦਾ ਦਿਹਾੜਾ ਮਨਾਉਣਾ, ਸਾਰੇ ਗੁਰਸਿੱਖ ਬੰਦੇ ਨੇ, ਸਾਰੇ ਗੁਰੂ ਘਰ ਨੂੰ ਮੰਨਣ ਵਾਲੇ ਲੋਕ ਨੇ। ਤੇ ਅੱਜ ਸਾਨੂੰ ਮੁਫਤ ਮੁੱਲਾ ਪਰੇਸ਼ਾਨ ਕਰਕੇ ਇਸ SHO ਨੇ ਥਾਣੇ ਦੇ ਮੂਹਰੇ ਬੈਠਣ ਲਈ ਮਜਬੂਰ ਕੀਤਾ।
ਹੁਣ ਤੁਸੀਂ ਕੀ ਮੰਗ ਕਰਦੇ ਆ?
ਅਸੀਂ ਮੰਗ ਕਰਦੇ ਪਰਚਾ ਰੱਦ ਕੀਤਾ ਜਾਵੇ, SHO ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਿਹੜੇ SHO ਨੇ ਗਲਤ ਪਰਚਾ ਕੀਤਾ ਔਰ ਉਹਨਾਂ ਬੰਦਿਆਂ ਨੂੰ ਸੱਦ ਕੇ ਸਾਡੇ ਬੰਦੇ ਨੂੰ ਥ੍ਰੈਟ ਕੀਤਾ ਤੇ ਨਾਲੇ ਉਹਦੇ ਖਿਲਾਫ ਪਰਚਾ ਕੀਤਾ ਤੇ ਨਾਲੇ ਇਹ ਚੋਰੀ ਦਾ ਪਰਚਾ ਦਿੱਤਾ ਤੇ ਨਾਲੇ ਆਪਣੇ ਜਿੰਦੇ ਤੁੜਾ ਕੇ ਉਹਨਾਂ ਦਾ ਕਬਜ਼ਾ ਕਰਾਇਆ।
ਹਾਂਜੀ ਸਰ, ਕੀ ਨਾਮ ਜੀ?
ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ।
ਗੁਰਿੰਦਰ ਜੀ, ਕੀ ਗੱਲਬਾਤ ਹੋਈ ਹੈ ਇਹ?
ਇਹ ਗੱਲਬਾਤ ਇਦਾਂ ਹੋਈ ਹੈ ਜੀ, ਮੇਰਾ ਪਿੰਡ ਉੱਗੀ ਆ ਜੀ ਤੇ ਸਾਡੀਆਂ ਆਪਣੀਆਂ ਵਿਰਾਸਤ ਦੁਕਾਨਾਂ, ਸਾਡੀ ਉੱਗੀ 'ਚ ਕਾਫੀ ਦੁਕਾਨਾਂ 20-25। ਇਹ ਬੰਦਾ ਜਸਵਿੰਦਰ ਸਿੰਘ ਆਜ਼ਾਦ ਜੀ, ਇੱਕ ਬਦਮਾਸ਼ ਟਾਈਪ ਦਾ ਬੰਦਾ ਜੀ, ਅੱਗੇ ਉਹ ਧੱਕਾ ਕਰ ਚੁੱਕਾ ਜੀ ਸਾਡੇ ਨਾਲ। ਇਹ ਤੇ ਮੇਰੇ ਬਜ਼ੁਰਗਾਂ ਨਾਲ ਵੀ ਕੀਤਾ, ਸਾਡੇ ਨਾਲ ਵੀ ਕੀਤਾ। ਦੋ ਵਾਰ ਸਾਡੀ ਦੁਕਾਨ 'ਤੇ ਅੱਗੇ ਵੀ ਇਹਨੇ ਕੋਸ਼ਿਸ਼ ਕੀਤੀ ਆ, ਉਦੋਂ ਵੀ ਪਿੰਡ ਦੇ ਬੰਦੇ ਨੇ ਬਹਿ ਕੇ ਇਹਨਾਂ ਸਾਡਾ ਸਮਝੌਤਾ ਕਰਾਇਆ ਸੀ। ਉਹ ਤੋਂ ਬਾਅਦ ਇਹ ਬੰਦਾ ਫਿਰ ਹੀ ਟਲਿਆ ਜੀ। ਇਹਨੇ ਹਫ਼ਤਾ ਕੁ ਪਹਿਲਾਂ ਸਾਡੀ ਦੁਕਾਨ ਜਿੰਦੇ ਤੋੜ ਕੇ ਦੁਕਾਨ ਦਾ ਸਮਾਨ ਬਾਹਰ ਸੁੱਟਤਾ, ਉਹ ਦੁਕਾਨ ਤੇ ਨਜਾਇਜ਼ ਕਬਜ਼ੇ ਕਰਨ ਦੀ ਕੋਸ਼ਿਸ਼ ਕੀਤੀ ਸਾਡੀ ਦੁਕਾਨਾਂ ਤੇ। ਉਹਦੇ ਅਗੇਂਸਟ ਅਸੀਂ ਫਿਰ ਆਪਣਾ ਇੱਥੇ ਆਪਣਾ ਪਰਚਾ ਦਰਜ ਕਰਾਇਆ ਜੀ, ਕਿਉਂਕਿ ਇਹਨੇ ਸਾਰਾ ਸਮਾਨ ਸਮੂਨ ਆਪਣਾ ਬੰਦੇ ਦਾ ਕਾਫੀ ਕੀਮਤੀ ਸਮਾਨ ਸੀ, ਬਾਰਦਾਨਾ ਉਹ ਚੋਰੀ ਕੀਤਾ ਇਹਨੇ ਜੀ, ਉਹਦਾ ਖੁਰਦ-ਬੁਰਦ ਕੀਤਾ, ਉਹ ਕੀਮਤੀ ਸਮਾਨ ਸੀ, ਕਾਫੀ ਕੁਝ ਕੀਤਾ ਜੀ ਇਹਨੇ। ਉਹਦੇ ਅਗੇਂਸਟ ਅਸੀਂ ਪਰਚਾ ਕਰਾਇਆ ਵਾ, ਪਰ ਇਹ ਆਪਣੀ ਇੱਕ ਯੂਨੀਅਨ ਦੀ ਆੜ ਹੇਠ ਆਪਣੇ ਆਪ ਨੂੰ ਕਰ ਰਿਹਾ ਵੀ ਮੈਂ ਉਹਦੇ ਨਾਲ ਹੀ ਪ੍ਰੈਸ਼ਰਾਈਜ਼ ਕਰ ਰਿਹਾ ਵਾ ਪ੍ਰਸ਼ਾਸਨ ਨੂੰ। ਤਾਂ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਆਪਣਾ ਯੂਨੀਅਨ ਆਪਣੀ ਹੋਰ ਕੰਮ ਲਈ ਬਣੀ ਸੀ, ਉਹਨਾਂ ਨੂੰ ਇਹ ਬਦਨਾਮ ਨਾ ਕਰੇ, ਕਿਉਂਕਿ ਇਹ ਬਦਮਾਸ਼ ਟਾਈਪ ਦਾ ਬੰਦਾ ਸੀ। ਇਹ ਯੂਨੀਅਨ ਨੂੰ ਵੀ ਇਹ ਕਹਿਣਾ ਚਾਹੁੰਦੇ ਕਿ ਬੰਦੇ ਨੂੰ ਬਾਹਰ ਕੱਢਿਆ ਜਾਵੇ, ਨਹੀਂ ਤੇ ਬੰਦੇ ਨੂੰ ਹੋਰ ਸ਼ਹਿ ਮਿਲੂਗੀ ਤੇ ਹੋਰ ਇੱਦਾਂ ਦੇ ਗਲਤ ਕੰਮ ਕਰੂੰਗਾ, ਯੂਨੀਅਨ ਬਦਨਾਮ ਹੋਊਗੀ। ਤੇ ਅਸੀਂ ਬੇਨਤੀ, ਅਸੀਂ ਖੁਦ ਕਿਸਾਨ ਹਾਂ, ਅਸੀਂ ਖੁਦ ਜ਼ਿਮੀਂਦਾਰ ਆ, ਅਸੀਂ ਵੀ ਯੂਨੀਅਨ ਨੂੰ ਬਿਲੋਂਗ ਕਰਦੇ ਹਾਂ, ਪਰ ਸਾਡਾ ਮਤਲਬ ਇਹ ਨਹੀਂ ਅਸੀਂ ਕਿ ਕਿਸੇ ਨਾਲ ਕਬਜ਼ੇ ਕਰੀਏ ਜਾਂ ਜਾ ਕੇ ਕਿਸੇ ਗਲਤ ਬੰਦੇ ਨਾਲ ਖੜੀਏ। ਯੂਨੀਅਨ ਨੂੰ ਅਸੀਂ ਅਪੀਲ ਕਰਾਂਗੇ ਬੰਦੇ ਨੂੰ ਬਾਹਰ ਕੀਤਾ ਜਾਵੇ।
ਤੁਸੀਂ ਰਾਜੇਵਾਲ ਜਿਹੜੀ ਹੈਗੀ ਸੰਸਥਾ ਹੈਗੀ, ਉਹਨਾਂ ਵੱਲੋਂ ਉਧਰ ਧਰਨਾ ਲਗਾਇਆ ਜਾ ਰਿਹਾ, ਤੁਸੀਂ ਵੀ ਇੱਥੇ ਧਰਨਾ ਲਗਾ ਰਹੇ, ਕੀ ਕਾਰਨ?
ਜੀ, ਸਾਡਾ ਧਰਨਾ ਕੋਈ ਨਜਾਇਜ਼ ਨਹੀਂ ਹੈਗਾ ਜੀ, ਉਹਨਾਂ ਧਰਨਾ ਬਲਕਿ ਨਜਾਇਜ਼ ਆ, ਉਹ ਗਲਤ ਬੰਦੇ ਸਪੋਰਟ ਕਰ ਰਹੇ ਆ। ਅਸੀਂ ਤਾਂ ਆਪਣਾ ਜੀ ਪੱਖ ਰੱਖ ਰਹੇ ਆ, ਠੀਕ ਹੈ। ਅਸੀਂ ਤਾਂ ਆਪਣੇ ਵਿਕਟਿਮ ਹੈ ਅਸੀਂ ਤਾਂ ਜੀ, ਅਸੀਂ ਤਾਂ ਸੌਰੀ, ਅਸੀਂ ਸਾਡੇ ਨਾਲ ਧੱਕਾ ਹੋਇਆ ਵਾ ਤੇ ਅਸੀਂ ਤਾਂ ਕਹਿ ਰਹੇ ਹਾਂ ਉਹਦੇ ਜੋ ਉਹਦੀ ਬਣਦੀ ਕਾਰਵਾਈ ਉਹ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਨਹੀਂ, ਪੁਲਿਸ ਵੱਲੋਂ ਤਾਂ ਕਾਰਵਾਈ ਕੀਤੀ ਗਈ, ਤੁਹਾਨੂੰ ਫੇਰ ਵੀ ਥਾਣੇ ਆਣਾ ਪਿਆ, ਕੀ ਕਾਰਨ ਹੋ ਗਿਆ?
ਹਾਂਜੀ, ਅਸੀਂ ਇਹ ਕਰ ਰਹੇ ਹਾਂ, ਪ੍ਰਸ਼ਾਸਨ ਨੂੰ ਬੇਨਤੀ ਕਰਨ ਆਏ ਹਾਂ ਵੀ ਕਿਸੇ ਪ੍ਰੈਸ਼ਰਾਈਜ਼ ਥੱਲੇ ਨਾ ਆਉਣ, ਜੋ ਸੱਚ ਨੂੰ ਸੱਚ ਰੱਖਣ, ਝੂਠ ਨੂੰ ਝੂਠ ਰੱਖਣ। ਅਸੀਂ ਤਾਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਕਿ ਉਹ ਕਿਸੇ ਇਦਾਂ ਦੀ ਪ੍ਰੈਸ਼ਰ ਕਰਕੇ ਉਹਨੂੰ ਕੋਈ ਰਿਲੀਫ ਨਾ ਦੇਣ ਜੀ ਕਿਸੇ ਤਰ੍ਹਾਂ।
ਨਹੀਂ, ਫੇਰ ਧਰਨਾ ਲਗਾਉਣ ਦੀ ਕੀ ਜ਼ਰੂਰਤ ਪੈ ਗਈ?
ਸਰ, ਧਰਨਾ ਕੋਈ ਲਾਇਆ, ਸਾਡੇ ਸਾਰੇ ਆਪਣੇ ਜੀ, ਆਪਣੇ ਸਾਡੇ ਮੋਹਤਬਰ ਬੰਦੇ ਆ, ਪੰਚਾਇਤੀ ਬੰਦੇ ਆ, ਜਿਹਦੇ ਮਗਰ ਉਹ ਜੇ ਬੰਦਾ ਸਾਡਾ ਉੱਗੀ ਦਾ ਮਗਰ ਪਿੰਡ ਬੰਦਾ ਇੱਕ ਵੀ ਨਹੀਂ ਆਇਆ ਪਿੰਡੋਂ, ਸਾਰੇ ਲਾਂਭਲੇ ਬੰਦੇ ਆ। ਅਸੀਂ ਤਾਂ ਆਪਣੇ ਇੱਕ ਪਿੰਡ ਤੌਰ ਤੇ, ਪੰਚਾਇਤੀ ਤੌਰ ਤੇ ਅਸੀਂ ਬੇਨਤੀ ਕਰਨਾ ਹੈ।
ਠੀਕ। ਸਰ, ਕੀ ਕਾਰਨ ਆ, ਇੱਕ ਪਾਸੇ ਰਾਜੇਵਾਲ, ਇੱਕ ਪਾਸੇ ਲੱਖੋਵਾਲ, ਦੋਨੇ ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਧਰਨਾ ਲਗਾਉਣ ਲਈ ਨਕੋਦਰ ਪਹੁੰਚੀਆਂ ਹੋਈਆਂ ਥਾਣੇ ਦੇ ਵਿੱਚ, ਕੀ ਮਾਮਲਾ ਇਹ?
ਬ੍ਰਦਰ, ਇੱਕ 32 ਨੰਬਰ FIR ਦਰਜ ਹੋਈ ਸੀ ਉੱਗੀ ਚੌਂਕੀ ਦੇ ਵਿੱਚ, ਕੋਈ ਦੁਕਾਨਾਂ ਦਾ ਡਿਸਪਿਊਟ ਦਾ ਰੌਲਾ ਹੈ, ਉੱਥੇ ਇੱਕ ਚੋਰੀ ਦੀ FIR ਦਰਜ ਹੋਈ। ਉਹਦੇ ਵਿੱਚ ਕੱਲ੍ਹ ਇੱਕ ਜਸਵਿੰਦਰ ਸਿੰਘ ਨਾਂ ਦੇ ਬੰਦੇ ਦੀ ਅਰੈਸਟ ਪਾਈ ਗਈ ਸੀ। ਠੀਕ ਹੈ ਜੀ। ਜਸਵਿੰਦਰ ਸਿੰਘ ਦੀ ਪਾਰਟੀ ਇਹ ਕਲੇਮ ਕਰ ਰਹੀ ਆ ਵੀ ਉਹਦੀ ਅਰੈਸਟ ਗਲਤ ਪਈ ਆ, ਜਦ ਕਿ ਉਹਦੀ ਜਿਹੜੀ ਅਰੈਸਟ ਆ ਬਿਲਕੁਲ ਤੱਥਾਂ ਦੇ ਆਧਾਰ ਤੇ ਪਾਈ ਗਈ ਹੈ।
ਸਰ, ਕੋਈ CCTV footage ਵੀ ਸਾਹਮਣੇ ਆਈ ਜੀ?
ਇਹ ਤਾਂ ਤਫਤੀਸ਼ੀ ਅਫਸਰ ਤੁਹਾਨੂੰ ਬਿਹਤਰ ਦੱਸ ਸਕਦਾ, ਮੈਨੂੰ ਇਹਦੇ ਬਾਰੇ ਇਹ ਪਤਾ ਨਹੀਂ।
ਸਰ, ਮਾਮਲਾ ਆਖਿਰ ਕੀ ਹੈਗਾ ਵਾ ਜਿਹੜਾ ਇਹਨਾਂ ਨੂੰ ਜਿਹੜਾ ਹੈਗਾ ਆ ਕੇ ਧਰਨੇ ਲਗਾਉਣੇ ਪੈ ਰਹੇ ਹੈਗੇ ਆ? ਕੀ ਇਹ ਇਨਸਾਫ ਦੀ ਮੰਗ ਕਰ ਰਹੇ ਨੇ, ਕੀ ਮੰਗ ਕਰ ਰਹੇ ਨੇ ਇਹ?
ਬਿਲਕੁਲ ਬ੍ਰਦਰ, ਇੱਕ ਪਾਰਟੀ ਜਿਹੜੀ ਆ ਉਹ ਕਹਿ ਰਹੀ ਆ, ਦੇਖੋ ਜੀ, ਵੀ ਸਾਡੇ ਤੇ ਲਗਾਤਾਰ ਦੁਕਾਨਾਂ ਅਸੀਂ ਕਿਰਾਏ ਤੇ ਦਿੰਨੇ ਆ, ਉਹਦੇ ਜਿੰਦਰੇ ਤੋੜ ਕੇ ਜਿਹੜਾ ਸਾਡੇ ਕਿਰਾਏਦਾਰਾਂ ਨੂੰ ਪਰੇਸ਼ਾਨ ਕੀਤਾ ਜਾਂਦਾ, ਜਦ ਕਿ ਇਸ ਬੰਦੇ ਨੂੰ ਇੱਕ ਦੁਕਾਨ ਦਿੱਤੀ ਹੈ, ਜਿਹਦਾ ਕੋਰਟ 'ਚ ਮੈਟਰ ਚੱਲਦਾ, ਜੋ ਕੋਰਟ ਫੈਸਲਾ ਕਰੇਗੀ ਸਾਨੂੰ ਮੰਨਣਯੋਗ ਹੋਏਗਾ।
ਠੀਕ ਆ ਨਾ? ਪਰ ਦੂਜੀ ਧਿਰ ਕਹਿ ਰਹੀ ਆ ਵੀ ਨਹੀਂ, ਜਿਹੜਾ ਸਾਡੇ ਬੰਦੇ ਤੇ ਪਰਚਾ ਦਰਜ ਹੋਇਆ ਹੈ ਗਲਤ ਦਰਜ ਹੋਇਆ। ਆਪਣਾ ਪੱਖ ਆ, ਉਹ ਆਪਣਾ ਪੱਖ ਰੱਖ ਰਹੀਆਂ।
ਪਰ ਉਹਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਆ ਕਿ ਕਿਸਾਨ ਜਥੇਬੰਦੀਆਂ ਦੀ ਆੜ ਦੇ ਵਿੱਚ ਜਿਹੜਾ ਹੈਗਾ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਤੇ ਬੰਦਾ ਛਡਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਆਰੋਪਾਂ ਦੀ ਜਿਹੜੀ ਆ ਉਹ ਉਹੀ ਦੱਸ ਸਕਦੇ ਵੀ ਉਹ ਆਰੋਪ ਕਿਸ ਆਧਾਰ ਤੇ ਲਾ ਰਹੇ ਆ, ਉਹਨਾਂ ਬਾਰੇ ਉਹੀ ਦੱਸ ਸਕਦੇ।
ਠੀਕ ਹੈ ਜੀ।